ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ ਸਾਰੇ ਹੀ। ਦਾਤਾ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਸਾਡੇ ਵੀਰ ਨੂੰ ਵੀ ਤਰੱਕੀਆਂ ਬਖਸ਼ੇ ਜਿਹਦੇ ਕੋਲ ਅਸੀਂ ਆਏ ਹੋਏ ਹਾਂ। ਥੋੜ੍ਹਾ ਜਿਹਾ ਇੱਕ ਮੈਂ ਕਹਿੰਦਾ ਸਾਲ ਕੁ ਲੇਟ ਹੋ ਗਿਆ, ਮੈਂ ਸਾਲ ਦੇ ਵਿੱਚ ਨੂੰ ਆਉਂਦਾ ਜਾਂਦਾ ਹਾਏ ਹਾਏ ਬਾਏ ਬਾਏ ਕਰਕੇ ਜਾਂਦਾ ਰਿਹਾ ਇਹਨੂੰ ਮੈਂ ਰੋਡ ਦੇ ਉੱਪਰ ਤੇ, ਪਰ ਇੱਥੇ ਆਉਣ ਦਾ ਮੌਕਾ ਨਹੀਂ ਮਿਲਿਆ। ਅੱਜ ਜਿਹੜਾ ਮੌਕਾ ਮਿਲਿਆ ਉਹ ਮੌਕੇ ਦਾ ਮੈਂ ਫਾਇਦਾ ਜ਼ਰੂਰ ਉਠਾਉਣਾ ਆ ਤੇ ਉਹ ਉਠਾ ਲਾਂਗੇ ਜੀ ਆਪਾਂ। ਮੈਂ ਪਹੁੰਚਿਆ ਜੀ ਸ਼ੈਂਕੀ ਬਾਡੀ ਮੇਕਰ ਢੇਰੋਵਾਲ, ਹਿਮਾਚਲ ਦੇ ਵਿੱਚ ਪੈਂਦਾ ਜੀ ਇਹ।
ਹਿਮਾਚਲ ਪ੍ਰਦੇਸ਼।
ਬਿਲਕੁਲ ਜਦੋਂ ਘਨੌਲੀ ਤੋਂ ਨਾਲਾਗੜ੍ਹ ਵਾਲਾ ਰੋਡ ਜਾਂਦਾ ਜੀ, ਉਹਦੇ ਉੱਪਰ ਪੈਂਦਾ ਜੀ ਇੱਥੇ ਇਹ।
ਵਾਲਟਰ
ਅਤੇ ਵੀਰ ਦੇ ਕੋਲ ਕੰਮ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਬਥੇਰਾ ਹੈ ਅਤੇ ਵਧੀਆ ਕੰਮ ਹੈ ਇਹਦਾ। ਇਹਦੀ ਮੈਂ ਪ੍ਰਮੋਸ਼ਨ ਪਹਿਲਾਂ ਵੀ ਕਰ ਚੁੱਕਿਆ।
ਲਿਫਟ ਵਾਲੀ ਗੱਡੀ ਬਣ ਰਹੀ ਹੈ ਇਹ।
ਕਿਹੜੀ? ਅੱਛਾ, ਪਹਿਲਾਂ ਮਿਲ ਆ ਕੇ ਇੱਧਰ ਨੂੰ ਮਿਲ ਆ ਕੇ, ਤੂੰ ਬਹੁਤ ਕਾਹਲਾ ਚੱਲਦਾ ਮੇਰੇ ਯਾਰ। ਮਿਲੋ ਜੀ, ਇਹ ਸਾਡਾ ਵੀਰ ਸ਼ੈਂਕੀ।
ਸਤਿ ਸ੍ਰੀ ਅਕਾਲ ਜੀ।
ਮੈਂ ਇੱਕ ਦਿਨ ਨਾ ਪਿੱਛੇ ਜੇ ਗਰਮੀਆਂ ਦੇ ਵਿੱਚ ਤਕਰੀਬਨ ਜੂਨ ਜੁਲਾਈ ਦਾ ਮਹੀਨਾ ਸੀਗਾ, ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਮੈਂ ਸੋਚਦਾ ਸੀਗਾ ਬੈਠਾ ਬੈਠਾ ਘਰਾਂ, ਉਹੀ ਅਚਾਨਕ ਸੋਚ ਰਿਹਾ ਏਸੀ 'ਚ ਬੈਠਾ, ਮੈਂ ਕਿਹਾ ਅਸੀਂ ਏਸੀ 'ਚ ਬੈਠੇ ਆ, ਜਿਹੜੇ ਵਿਚਾਰੇ ਪੰਛੀ ਨੇ ਬਾਹਰ, ਜਾਨਵਰ ਨੇ ਵਿਚਾਰੇ ਹੈ ਨਾ, ਵੀ ਉਹਨਾਂ ਦਾ ਹਾਲਾਤ ਕਿਆ ਹੁੰਦਾ ਹੋਣਾ, ਉਹ ਵਿਚਾਰੇ ਪਾਣੀ ਨੂੰ ਵੀ ਤਰਸਦੇ ਕਿ ਮੀਂਹ ਨਹੀਂ ਤੇ ਪਏ, ਥੋੜ੍ਹੀ ਜਿਹੀ ਔੜ ਜਿਹੀ ਲੱਗੀ ਵੀ ਤੀ ਐਂ ਪਿੱਛੇ ਜੇ। ਤਾਂ ਮੈਂ ਕਿਆ ਕਰਿਆ, ਜੇ ਮੈਂ ਫੇਸਬੁੱਕ ਉੱਪਰ ਨੂੰ ਚੱਕਾਂ ਤਾਂ ਸਰਦਾਰ ਹੋਰੀਂ ਹੈ ਸਾਡੇ ਵੀਰ ਜੀ ਟੈਂਕਰ ਲੈ ਕੇ ਪਹੁੰਚੇ ਹੋਏ ਜੰਗਲ ਦੇ ਵਿੱਚ। ਜੰਗਲ ਦੇ ਵਿੱਚ ਇਹਨਾਂ ਨੇ ਉਹ ਦੋ ਤਿੰਨ ਜਗ੍ਹਾ ਟੋਏ ਸੀ, ਉਹ ਟੋਏ ਭਰੇ ਇਹਨਾਂ ਨੇ ਪਾਣੀ ਦੇ ਜਾਨਵਰਾਂ ਦੇ ਵਾਸਤੇ। ਤੇ ਬਾਅਦ ਵਿੱਚ ਇਹਨਾਂ ਨੇ ਵੀਡੀਓ ਵਿੱਚ ਦਿਖਾਇਆ ਵਾ ਵੀ ਇੱਕ ਜਾਨਵਰ ਦੂਰ ਖੜ੍ਹ ਕੇ ਵੀ ਪਾਣੀ ਪੀਣ ਆ ਗਿਆ। ਮੈਨੂੰ ਇੰਨੀ ਉਹ ਹੋਈ, ਮਹਾ ਮਾਲਕ ਮੇਰੀ ਸੁਣਦਾ ਉੱਪਰ ਬੈਠਾ, ਵੀ ਮੈਂ ਸੋਚ ਰਿਹਾ ਸੀਗਾ ਅੱਧੇ ਘੰਟੇ ਬਾਅਦ ਇਹਦੀ ਵੀਡੀਓ ਆ ਗਈ। ਮੈਂ ਸਪੈਸ਼ਲ ਜਦੇ ਫੋਨ ਕੀਤਾ ਇਹਨੂੰ, ਮਹਾ ਬਾਈ ਤੇਰਾ ਬਹੁਤ ਬਹੁਤ ਧੰਨਵਾਦ, ਮੈਨੂੰ ਇੰਨੀ ਖੁਸ਼ੀ ਹੋਈ, ਮਹਾ ਮੈਨੂੰ ਇੰਨੀ ਖੁਸ਼ੀ ਹੋਈ ਵੀ ਤੇਰੇ ਜਿਹੜੀ ਇੱਜ਼ਤ ਮੇਰੇ ਕੋਲ ਪਹਿਲਾਂ ਜਿੰਨੀ ਕੁ ਵੀ ਉਹਦੇ ਤੋਂ 2 ਤੋਂ 4 ਚੰਨ ਹੋਰ ਲੱਗ ਗਏ ਉੱਪਰ, ਵੀ ਤੇਰੇ ਪ੍ਰਤੀ ਜਿਹੜੀ ਮੇਰੀ ਇੱਜ਼ਤ ਵੱਧ ਗਈ। ਅੱਜ ਆਉਣ ਦਾ ਜਿਹੜਾ ਕਾਰਨ ਸੀਗਾ, ਚਲੋ ਉਹ ਵੀ ਮੈਂ ਤੁਹਾਨੂੰ ਦੱਸਦਾ। ਤੇ ਬਾਈ ਨੇ ਹੁਣ ਕਿਹੜੀ ਕਿਹੜੀ ਗੱਡੀ ਦਾ ਕਿਆ ਕਿਆ ਕੰਮ ਛੇੜਿਆ ਵਾ, ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਅੱਜ। ਇਹ ਗੱਡੀ ਕਿਹੜੀ ਹੈ?
ਇਹ ਗੱਡੀ ਇਹ ਮਹਿੰਦਰਾ ਨਵੀਂ ਆ, ਮੈਕਸ ਚੱਲੀ ਆ, ਮੈਕਸ ਆਈ ਆ।
ਮਹਿੰਦਰਾ ਹੀ ਹੈ? ਅੱਛਾ, ਜਿਹੜੀ ਮੈਕਸ ਆ ਗਈ। ਇਹ ਮਤਲਬ ਕਿ ਕਿੰਨੇ
ਇਹ ਗੱਡੀ ਬਣ ਰਹੀ ਹੈ ਲਿਫਟ ਵਾਲੀ 60 ਫੁੱਟ ਦੀ।
ਓ ਹੋ ਹੋ, ਜਿਹੜੀ ਲਿਫਟ ਕਹਿੰਦੇ ਤੂੰ ਲਿਫਟ ਕਾ ਚੱਕ ਹੋਣੇ ਵਾਲੇ ਜਗਾੜ ਬਾਬੇ, ਉਹ ਟਿੱਪਰ ਟਾਈਪ।
ਹਾਂ, ਇਹ ਟਿੱਪਰ ਬਣ ਰਿਹਾ ਏ। ਇਹ ਬੇਸ ਹੈ, ਇਹ ਬੇਸ ਹੈ।
ਅੱਛਾ, ਇਹ ਬੇਸ ਬਣ ਗਿਆ ਹਨਾ ਇਹ ਵੀ।
ਇਹ ਅੱਗੇ ਤੇ ਚੱਕ ਹੋਣੀ ਹੈ, ਇਹ ਪਿੱਛੇ ਇਹਦਾ ਬੁਸ਼ ਲੱਗ ਗਏ ਖੜੇ, ਇਹਦਾ ਜਗਾੜਮੈਂਟ ਲੱਗੇ ਲੱਗਣਾ ਏ,
ਹਾਂ, ਜਿਹੜਾ ਜੈਕ ਲੱਗਣਾ ਹਵਾ।
ਜੈਕ ਲੱਗਣਾ ਏ, ਇਹ ਲੱਗਣਾ ਏ, ਬੇਸ ਹੈ।
ਓਕੇ, ਇਹ ਬੇਸ ਕਿਹੜੇ ਏਰੀਏ ਦੀ ਗੱਡੀ ਬਾਬੇ ਇਹ?
ਇਹ ਗੱਡੀ ਹੈਗੀ ਜੀ ਡਿਸਟ੍ਰਿਕਟ ਮੰਡੀ, ਇਹ ਪਲੇਟ ਲੱਗੀ ਵੀ ਆ, ਚੈੱਕ ਕਰੋ।
ਓਕੇ, ਹਾਂ, ਮੰਡੀ ਵਾਲੇ।
ਇਹ ਡਿਸਟ੍ਰਿਕਟ ਮੰਡੀ ਆ, ਨੇਰ ਚੌਂਕ ਗੱਡੀ ਜਾ ਰਹੀ ਆ।
ਹਾਂ, ਨੇਰ ਚੌਂਕ ਜਾਣੀ ਆ ਗੱਡੀ, ਉੱਥੇ ਤੇ ਆਏ ਸਪੈਸ਼ਲ ਤੇਰੇ ਕੋਲ।
ਹਾਂਜੀ ਹਾਂ, ਡਿਸਟ੍ਰਿਕਟ ਮੰਡੀ, ਡਿਸਟ੍ਰਿਕਟ ਮੰਡੀ।
ਹਾਂ, ਇਹਦੇ ਵਿੱਚ ਤਾਂ ਦੂਸਰੀ ਸਾਡੇ ਵਾਲੀ ਵਰਗੀ ਲੱਗਣੀ ਹੋਣੀ ਹੈ ਨਾ।
ਇਹ ਓਪਨ ਬਾਡੀ ਆ, ਇਹ ਓਪਨ ਬਾਡੀ ਹੈ। ਇਹ ਗੱਡੀ ਹੈ ਬਰੋਟੀ ਵਾਲੇ ਦੇ ਆਈ ਵੀ, ਲੋਕਲ ਆਪਣੀ ਲੋਕਲ ਹੈ।
ਆਪਣੇ ਲੋਕਲ ਆ ਜੀ। ਦੇਖੋ ਜੀ, ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ ਜੀ, ਪਾਣੀ ਦੇ ਗਲਾਸ ਇਹਨੇ ਸਾਨੂੰ ਪਿਲਾ ਤੇ, ਪਰ ਜਿਹੜੀ ਬੋਤਲ ਹੈ ਬੋਤਲ ਨਹੀਂ ਚੇਂਜ ਕਰਦਾ ਹੈਗਾ। ਮੈਨੂੰ ਪਿਛਲੇ ਸਾਲ ਵਾਲੀ ਲੱਗੀ ਜਾਂਦੀ ਰੰਗ ਰੋਗਨ ਜਿਹਾ, ਇਹਦੇ ਵਿੱਚ ਬਰਕਤ ਆ ਨਾ, ਇਹ ਨਹੀਂ ਚੇਂਜ ਕਰਦਾ ਤੂੰ।
ਇਹ ਬਰਕਤ ਹੈ ਇਹਦੇ ਬਰਕਤ ਹੈ ਇਹਦੇ ਮਾ। ਹਾਂ, ਬਾਬੇ ਨਾਨਕ ਦਾ ਕਹਿਣਾ 13 ਹੀ 13,
ਸਹੀ ਗੱਲ ਆ।
ਸਾਰਾ ਕੁ ਤੇਰਾ ਹੀ ਤੇਰਾ। ਆ ਵੀ ਸਾਡੇ ਖੜੇ ਨੇ ਇੱਧਰ ਪੇਂਟਰ ਸਾਹਿਬ। ਇਹ ਬਾਈ ਮੈਂ ਤੈਨੂੰ ਵੀ ਦੇਖ ਕੇ ਓਹ ਹੋ ਰੂਹ ਖੁਸ਼ ਹੋਈ। ਗੱਡੀ ਨੂੰ ਜਾਂ ਮੈਂ ਦੇਖਦਾ ਹੁੰਦਾ ਨਾ ਮੈਂ ਆਪਣੇ ਵਾਲੀ ਨੂੰ, ਜਾਂ ਮੈਂ ਦੇਖਦਾ ਵੀ ਫੁੱਲ ਬੂਟੀਆਂ ਜਿਹੀ ਪਾਈਆਂ ਹੋਈਆਂ, ਮੈਨੂੰ ਜਦੇ ਚੇਤੇ ਆ ਜਾਂਦਾ ਇਹ ਸ਼ਕਲਾਂ ਦਾ ਮੈਂ ਤੁਹਾਡੀਆਂ ਭੁੱਲਣੇ ਤੇ ਰਿਹਾ ਹੈਂ। ਅਸੀਂ ਜਿਹੜੇ ਕੰਮ ਨੂੰ ਆਏ ਬਾਬੇ ਹੁਣ ਤੈਨੂੰ ਇਹ ਦੱਸਦੇ। ਅੱਛਾ, ਸਾਡੇ ਏਰੀਏ ਤੇ ਟਰਾਲਾ ਵੀ ਤਾਂ ਆਇਆ ਤੇਰੇ ਕੋਲ ਇੱਕ?
ਹਾਂਜੀ ਹਾਂਜੀ, ਦੋ ਆਏ
ਟਰਾਲੇ ਦੋ ਆਏ ਵੇ ਜੀ,
ਹਾਂ, ਰੰਗ
ਵੇ ਰੰਗ ਲਈ।
ਦੋ ਆਏ ਵੇ।
ਵਾਲੇ ਹੈ ਨਾ। ਮੈਂ ਕਹਿੰਦਾ ਉਹ ਖੜਾ ਜਿਹੜਾ ਉੱਥੇ। ਅੱਛਾ, ਸਾਡੇ ਉਹ ਭੈਰੋ ਮਾਜਰੇ ਤੇ ਹੈ ਨਾ, ਭੈਰੋ ਮਾਜਰੇ ਵਾਲਿਆਂ ਦਾ ਟਰਾਲਾ ਆਇਆ ਵਾ।
ਹਾਂਜੀ ਹਾਂਜੀ।
ਠੀਕ ਹੈ, ਵੈਰੀ ਗੁੱਡ। ਇਹ ਟਰਾਲਾ ਭੈਰੋ ਮਾਜਰੇ ਵਾਲਿਆਂ ਦਾ ਆਇਆ ਵਾ ਇੱਕ ਉਹ। ਅੱਛਾ, ਉਹਦੀ ਹਲ ਕਲਰਿੰਗ ਚੱਲ ਰਹੀ ਪਰਲੇ ਪਾਸੇ ਖੜਾ ਜਾਣਾ ਆ ਰਹਿੰਦਾ ਹਲ ਹੈ ਨਾ।
ਹਾਂਜੀ, ਉਹ ਹੋ ਗਿਆ ਜੀ, ਇਹ ਰਹਿ ਗਿਆ ਬਸ, ਇਹ ਕੱਲ੍ਹ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਦੇਖ ਬਈ ਮਿੱਤਰਾ, ਗੱਲ ਇਦਾਂ ਹੈ, ਸ਼ੈਂਕੀ ਵੀਰ ਇੱਧਰ ਨੂੰ ਆ ਜਾ ਚਾਨਣੇ ਵੱਲ ਨੂੰ, ਮੂੰਹ ਆਪਣੇ ਸੋਹਣੇ ਸੋਹਣੇ ਦਿਖੀ ਜਾਉਂਗੇ, ਨਹੀਂ ਮਿਸਤਰੀਆਂ ਦੇ ਮੂੰਹ ਕਾਲੇ ਕਾਲੇ ਦਿਖਦੇ ਆ। ਹੁਣ ਦੇਖ ਕਿੰਨਾ ਸੋਹਣਾ ਜੱਚਦਾ ਮੁੰਡਾ, ਚਾਹੇ ਅੱਜ ਵਿਆਹ ਲਾ ਦੁਬਾਰੇ ਫੇਰ ਇਹਨੂੰ ਪਰ ਹਾਂ ਬਸ ਤੇਰੇ ਮੁੰਡੇ ਦਾ ਜਨਮ ਦਿਨ ਅੱਜ, ਬਹੁਤ ਬਹੁਤ ਮੁਬਾਰਕਾਂ।
ਉਹ ਨਹੀਂ, ਹਾਂਜੀ ਹਾਂਜੀ ਹਾਂਜੀ,
ਕਿਆ ਤੇ ਤੇਰੇ ਮੁੰਡੇ ਦੇ ਨਾਂ?
ਰਣਵੀਰ ਸਿੰਘ।
ਰਣਵੀਰ ਸਿੰਘ ਦਾ ਅੱਜ ਜਨਮ ਦਿਨ ਆ, ਦਿਓ ਭਾਈ ਸਾਰੇ ਅਸੀਸਾਂ। ਬੰਦਾ ਬੜਾ ਲਾਇਕ ਹੈ ਵੈਸੇ, ਇਹ ਗਰੀਬ ਗਰੂਬੇ ਨੂੰ ਵੀ ਦੇਖਦਾ, ਸਾਰਿਆਂ ਨੂੰ ਦੇਖਦਾ, ਘੈਂਟ ਬੰਦਾ। ਕਹਿਣ ਦਾ ਭਾਵ ਵੀ ਫਿਰ ਸਾਨੂੰ ਬਣਦਾ ਹੈ, ਸਾਰਿਆਂ ਨੂੰ ਹੱਕ ਬਣਦਾ ਸਾਡਾ ਵੀ ਬੰਦੇ ਦੀ ਆਪਾਂ ਇਹਨੂੰ ਵੈਲ ਵਿਸ਼ੇਸ ਦਈਏ। ਕਿੰਨੇ ਸਾਲ ਦਾ ਹੋਗਾ ਜਵਾਕ?
ਇਹ ਅੱਜ 8ਵਾਂ ਸਾਲ ਲੱਗਿਆ ਏ ਬੇਟੇ ਨੂੰ।
8ਵਾਂ ਸਾਲ ਲੱਗਿਆ। ਠੀਕ ਹੈ, ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਚੰਗੀ ਐਜੂਕੇਸ਼ਨ ਮਿਲੇ, ਮਾਂ ਬਾਪ ਦਾ ਆਗਿਆਕਾਰੀ ਬਣੇ ਉਹ, ਠੀਕ ਹੈ ਨਾ, ਆਪਣੇ ਤੁਹਾਡਾ ਆਗਿਆਕਾਰੀ ਹੋਵੇ। ਤੁਹਾਡੇ ਵਿੱਚ ਜੇ ਭਾਈ ਅਫਸਰ ਬਣਾਉਣਾ ਤਾਂ ਠੀਕ ਹੈ, ਨਹੀਂ ਇਹ ਕੰਮ ਦੇ ਵਿੱਚ ਤਰੱਕੀ ਕਰੇ, ਨਹੀਂ ਤਾਂ
ਖਾਨਦਾਨੀ ਕਾਰੋਬਾਰ ਤਾਂ ਹੈ ਹੀ ਆ,
ਮਿਸਤਰੀ ਬਣਾਉਣਾ ਜੀ, ਮਿਸਤਰੀ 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 ਬਣਾਉਣਾ ਉਹ।
ਫਿਰ ਮਿਸਤਰੀ ਬਣਾਉਣਾ।
ਹਾਂਜੀ ਹਾਂਜੀ।
ਦੇਖ ਲਓ ਵੀ ਐਦਾਂ
ਉਹ ਤਾਂ ਕਿਸਮਤ ਹੈ ਜੀ, ਕਿਸਮਤ ਹੁੰਦੀ ਹਰ ਬੰਦੇ ਦੀ ਵੀ ਕਿੱਧਰ ਨੂੰ ਕਿੱਦਾਂ ਕਰਕੇ ਬੰਦਾ ਚੱਲਦਾ ਏ। ਹਰ ਬੰਦੇ ਦੀ ਆਪਣੀ ਆਪਣੀ ਕਿਸਮਤ ਹੁੰਦੀ ਹੈ, ਬੱਚਿਆਂ ਦੀ ਆਪਣੀ ਕਿਸਮਤ ਹੈ।
ਇਹ ਬਣਾਉਣਾ ਆਪ। ਇਹ ਵੈਸੇ ਇੱਕ ਗੱਲ ਹੁੰਦੀ ਹੈ ਵੀ ਤੁਹਾਡੇ ਫਾਦਰ ਸਾਹਿਬ ਨੇ ਇਹ ਕੰਮ ਕੀਤਾ ਸੀ, ਤੁਸੀਂ ਇਹ ਲਾਈਨ ਦੇ ਵਿੱਚ ਆ ਗਏ।
ਠੀਕ ਹੈ ਜੀ,
ਗਾਹਾਂ ਯਾਰ ਬੱਚਿਆਂ ਨੇ ਵੀ ਹੌਲੀ ਹੌਲੀ ਜਦ ਦੇਖਿਆ ਸਕੂਲ ਦੇ ਟਾਈਮ ਤੇ ਆਇਆ, ਆਪਣੇ ਆਪ ਉਹ ਕਹਿੰਦੇ ਹੁੰਦੇ ਰਾਡ ਜੀ ਚਲਾਉਣੀ ਸਿੱਖ ਗਿਆ। ਬੰਦੇ ਨੂੰ ਮਾਂ ਬਾਪ ਨੂੰ ਸਿਖਾਉਣ ਦੀ ਲੋੜ ਨਹੀਂ ਪੈਂਦੀ। ਮੇਰੇ ਫਾਦਰ ਸਾਹਿਬ ਬਿਜਲੀ ਮਹਿਕਮੇ 'ਚ ਤੇ ਮੈਂ ਅੱਧਾ ਕੰਮ ਬਿਜਲੀ ਦਾ ਜਾਣਦਾ ਹਨਾ, ਐਕਣਾ ਅੱਗੇ ਤੇ ਅੱਗੇ ਚੱਲੀ ਜਾਂਦਾ ਕੰਮ।
ਏਦਾਂ ਹੀ ਇਹ ਤਾਂ ਆਪਣੇ ਘਰ ਦਾ ਕੰਮ ਹੈ, ਬੰਦਾ ਵੈਸੇ ਹੀ ਦੇਖ ਕੇ ਹੀ ਸਿੱਖ ਜਾਂਦਾ।
ਬਿਲਕੁਲ ਇਹ ਵੀ ਗੱਲ ਆ। ਹੁਣ ਦੇਖ ਅਸੀਂ ਆਏ ਆ, ਮੈਂ ਡੌਨ ਵੀਰ ਆ ਇੱਧਰ ਮਾੜਾ ਚੱਕਾ ਮਿਲੋ ਜੀ, ਇਹਨੂੰ ਤਾਂ ਤੁਹਾਨੂੰ ਮਿਲਾਇਆ ਨਹੀਂ ਤਾਂ ਹੈਗਾ।
ਸਤਿ ਸ੍ਰੀ ਅਕਾਲ ਜੀ।
ਦਰਅਸਲ ਅਸੀਂ ਘਰ ਤੋਂ ਚੱਲੇ ਹਾਂ, ਜਿਹੜੇ ਕੰਮ ਹੁਣ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਵੀ ਇਹ ਮੁੰਡਾ ਕਹਿੰਦਾ ਹੈ ਵੀ ਇੱਕ ਤਾਂ ਬਣਾਉਣਾ ਸੀ ਜਿਹੜਾ ਫੁੱਲ ਗੇਰਨੇ ਵਾਲਾ ਜਹਾਜ਼ ਟਰੈਕਟਰ ਦੇ ਪਿੱਛੇ ਜੁੜਦਾ। ਹੁਣ ਮੈਨੂੰ ਨਹੀਂ ਪਤਾ ਵੀ ਸ਼ੈਂਕੀ ਨੂੰ ਪਤਾ ਉਹ ਕਿਹੋ ਜਿਹਾ ਹੁੰਦਾ ਕਿਹੋ ਜਿਹਾ ਨਹੀਂ ਹੁੰਦਾ। ਅਸੀਂ ਵੀਡੀਓ ਦਿਖਾ ਦਾਂਗੇ ਇਹਨੂੰ ਜੇ ਬਣਾ ਸਕਦਾ ਹੋਇਆ ਇਹ ਤਾਂ, ਨਹੀਂ ਫਿਰ ਕੋਈ ਹੋਰ ਬੰਦਾ ਕਹਿੰਦਾ ਅਸੀਂ ਬਣਾ ਦਾਂਗੇ। ਤੇ ਇੱਕ ਬਣਾਉਣੀ ਅਸੀਂ ਪਾਲਕੀ ਵੀ ਮਤਲਬ ਕਿ ਟਰੈਕਟਰ ਦੇ ਪਿੱਛੇ ਜੋੜਨੇ ਵਾਲੇ। ਮੈਨੂੰ ਪਤਾ ਵੀ ਤੁਹਾਡੇ ਕੋਲ ਬਾਡੀਆਂ ਉਤਰੀਆਂ ਪਈਆਂ ਵਾਧੂ ਪਈਆਂ ਨਾ, ਤੇ ਅਸੀਂ ਉਹ ਮਤਲਬ ਬਾਡੀ ਦਾ ਕੁਛ ਰੇਟ ਭਾਅ ਪਤਾ ਕਰਨਾ ਹੈ ਤੇ ਵੀ ਉਹ ਟਰੈਕਟਰ ਦੇ ਪਿੱਛੇ ਜੁੜਦੀ ਹੋ ਜਾਵੇ, ਮਹਾਰਾਜ ਦੀ ਸਵਾਰੀ ਰੱਖ ਕੇ ਜਦੋਂ ਨਗਰ ਕੀਰਤਨ ਕੱਢਦੇ ਆਪਾਂ।
ਬਥੇਰੀਆਂ ਪਈਆਂ ਜੀ, ਬਹੁਤ ਪਈਆਂ। ਮਹਾਰਾਜ ਦਾ ਕੰਮ ਹੈ, ਮਹਾਰਾਜ ਦਾ ਕੰਮ ਹੈ, ਜੈ ਜੈ ਹੋਊਗਾ, ਆਪੇ ਕਰਵਾ ਦੇਣਾ।
ਆਪੇ ਕਰਵਾ ਦੇਣਾ, ਆਪੇ ਕਰਵਾ ਦੇਣਾ ਉਹਨਾਂ ਨੇ।
ਹਾਂ ਬਾ ਉਹੀ ਚੀਜ਼ ਉਹ ਸਿਲਸਿਲੇ ਦੇ ਵਿੱਚ ਅਸੀਂ ਇੱਥੇ ਆਏ ਸੀ ਵੀ ਮੈਂ ਕਿਹਾ ਇੱਕ ਵਾਰ ਬਾਡੀਆਂ ਦਾ ਰੇਟ ਭਾਅ ਪਤਾ ਕਰਕੇ ਆਈਏ, ਫਿਰ ਅਸੀਂ ਆਪਣਾ ਬਜਟ ਜੁਟ ਜਾਂ ਦੌੜ ਕੇ ਦੇਖਾਂਗੇ। ਫਿਰ ਤੇਰੇ ਕੋਲ ਤੇ ਹੀ ਆਕਣਾ ਥੱਲੇ ਚੈਨਰੀ ਜੀ ਲਵਾ ਕੇ ਜਿਵੇਂ ਛੋਟੀਆਂ ਟਰਾਲੀਆਂ ਬਣਦੀਆਂ ਪਈਆਂ ਵੀ ਉਕਤਾਂ ਦੀ ਤਿਆਰ ਕਰਵਾ ਲਾਂਗੇ।
ਹਾਂਜੀ,
ਵੀ ਉਹ ਹੁਣ ਵਿਚਾਰ ਵਟਾਂਦਰਾ ਅਸੀਂ ਕਰਨਾ ਹੈ ਤੇ ਇਹ ਹੁਣ ਅਸੀਂ ਮਾੜਾ ਜਿਹੀ ਜੀ ਗੱਲ ਇੱਦਾਂ ਥੋੜ੍ਹੀ ਜਿਹੀ ਵੀਡੀਓ ਨੂੰ ਅਸੀਂ ਬੰਦ ਕਰਕੇ ਇੱਥੇ ਮਾੜਾ ਜਿਹਾ ਕੇ ਦੇਖ ਲਈਏ ਵੀ ਕਿੰਨੇ ਕਿੰਨੇ ਸਾਈਜ਼ ਹੈਗੇ ਆ, ਵੱਡੇ ਤੋਂ ਵੱਡਾ ਸਾਈਜ਼ ਕਿੰਨਾ ਪਿਆ ਤੁਹਾਡੇ ਕੋਲ, ਛੋਟੇ ਤੋਂ ਛੋਟਾ ਕਿੰਨਾ ਪਿਆ ਨਾ। ਹਾਂ, ਉਹ ਦੇਖ ਕੇ ਜੀ ਫਿਰ ਅਸੀਂ ਤੁਹਾਨੂੰ ਦੁਬਾਰੇ ਫੇਰ ਇੱਕ ਵਾਰ ਮਿਲਦੇ ਹਾਂ ਜੀ।
ਪਹਿਲਾਂ ਇਹਨੂੰ ਤਾਂ ਚੱਕ ਲਈਏ।
ਹਟਦੇ ਨਹੀਂ ਇਹ ਤੱਕ, ਇਹਦਾ ਮੈਨੂੰ ਲੱਗਦਾ ਮੈਨੂੰ ਸਾਡੇ ਮੋਟਰਸਾਈਕਲ ਪਰ ਲੱਦ ਕੇ ਭੇਜਣ ਨੂੰ ਫਿਰਦਾ ਹੁਣ ਇਹ, ਹੈਂ, ਜਿਹੜਾ ਹਿਸਾਬ ਕਿਤਾਬ ਇਹਦਾ ਲੱਗਦਾ ਮੈਨੂੰ।
ਟੋਜਨ ਪਾਉਂਗਾ, ਰੇਡੀ ਨਾ ਕਰ ਲਈ।
ਹੈਂ, ਆਹ ਖੜੀ ਹੈ 10 ਫੁੱਟ ਵਾਲੀ ਉਹ ਹੈ।
ਇਹ 10 ਹੈ, ਇਹ 10 5.5 ਹੈ,
ਅੱਛਾ ਅੱਛਾ, 5.5 ਫੁੱਟ ਦੀ ਚੌੜਾਈ ਹੈ ਨਾ,
10 ਫੁੱਟ ਲੰਬੀ,
10 ਫੁੱਟ ਲੰਬੀ, 5.5 ਫੁੱਟ ਚੌੜਾਈ ਹੈ ਨਾ।
5.5 ਫੁੱਟ ਚੌੜੀ ਹੈ।
ਫਿਰ ਜਿਹੜੀ ਪਤਾ ਕੀ ਗੱਲ ਆ, ਅਸੀਂ ਕੀ ਕਹਿੰਦੇ ਵੀ ਇਹਦੇ ਕਾਰਨਰਾਂ ਦੇ ਵਿੱਚ ਤੇ ਇੱਕ ਸੈਂਟਰ ਦੇ ਵਿੱਚ ਤੇ ਕੋਈ ਉੱਪਰ ਨੂੰ ਚੱਕ ਕੇ ਲੈ ਕੇ ਚੱਲੀਏ।
ਹਾਂਜੀ, ਉਹ ਬੀਮ ਖੜੇ ਹੋ ਜਾਣੇ,
ਹਾਂ, ਉਹਦੇ ਪਰ ਉੱਪਰ ਛੱਤ ਪਾਉਣੀ ਪੈਣੀ।
ਛੱਤ ਪੈ ਜਾਣੀ, ਛੱਤ ਵੀ ਪੈ ਜਾਣੀ।
ਹਾਏ ਹਾਏ ਹਾਏ।
ਜੇ ਕੱਲ੍ਹ ਨੂੰ ਇਹਨੂੰ ਮੰਨ ਲਓ ਇੱਦਾਂ ਹੀ ਚਲਾਉਣਾ ਹੈ ਅਸੀਂ, ਉਹ ਜਿਹੜੇ ਛੱਤ ਵਾਲਾ ਜਗਾੜ ਆ ਉਹ ਵੀ ਨਿਕਲਦਾ ਕਰਾਂਗੇ।
ਹਾਂ, ਅੱਛਾ ਠੀਕ ਹੈ।
ਨਹੀਂ, ਨੀਚੇ ਫਿਰ
ਉਹਦੇ ਵਿੱਚ ਅਸੀਂ ਪੈਪ ਪਾ ਦੇਣੇ, ਜਿੱਦਾਂ ਪੁਰਾਣੇ ਗੱਡਿਆਂ ਮਾ ਜਾਤੂ ਹੁੰਦੇ ਤੇ ਮੈਂ ਪੈਪ ਪਾ ਦੇਣੇ।
ਹਾਂ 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 ਹਾਂ,
ਕੱਲ੍ਹ ਨੂੰ ਟਰਾਲੀ ਯੂਜ਼ ਕਰਨੀ ਆ, ਉਹਨੂੰ ਖੋਲ੍ਹ ਕੇ ਛੱਤ ਨੂੰ ਆਪਣਾ ਘਰੇ ਰੱਖੋ।
ਨਹੀਂ, ਥੱਲੇ ਤਾਂ ਚਾਸੀ ਲੱਗੂਗੀ ਨਾ ਪੂਰੀ।
ਚਾਸੀ ਤਾਂ ਲੱਗੂਗੀ, ਤਾਂ ਹੀ ਟਰੈਕਟਰ ਮਗਰ ਪਾਉਂਗੀ ਨਾ ਇਹ।
ਉਹ ਤਾਂ ਲਾਉਣੀ ਲਾਉਣੀ ਪੈਣੀ, ਤਾਂ ਹੀ ਟਰੈਕਟਰ ਮਗਰ ਪਾਊਗੀ। ਇਹ ਗੱਲ ਤੁਹਾਡੀ ਠੀਕ ਹੈ।
ਫਿਰ ਇਹ ਬਾਡੀ ਇਹ ਤਿੰਨ ਪਾਸੇ ਖੁੱਲ੍ਹਦੀ ਆ।
ਤਿੰਨੇ ਪਾਸੇ ਨੂੰ, ਅੱਛਾ, ਇੱਧਰ ਨੂੰ ਵੀ, ਉੱਧਰ ਨੂੰ ਵੀ, ਬੈਕ ਸਾਈਡ ਵੀ।
ਹਾਂਜੀ ਹਾਂ, ਇਹ ਇਹਦੀ, ਹਾਂ, ਇਹ 20 ਇੰਚ ਇੱਧਰ ਹੈ, 20 ਇੰਚ ਹੈ, 40 ਫੁੱਟ ਹੋ ਗਿਆ। ਇਹ ਜਿਹੜੀ ਸਾਡੀ ਹੈ ਬਾਡੀ ਆ, ਇਹ 5.5 ਹੈ ਨਾ,
ਹਾਂ ਹਾਂ ਹਾਂ। ਨਹੀਂ, 20 ਇੰਚ ਯਾਰ, 20 ਇੰਚ 40 ਫੁੱਟ ਥੋੜ੍ਹਾ ਹੁੰਦੇ ਆ, 40 ਇੰਚ ਹੋਣੇ ਆ।
40 ਇੰਚ ਹੋ ਗਿਆ ਨਾ।
ਹਾਂ ਹਾਂ, ਅੱਛਾ ਅੱਛਾ, ਠੀਕ ਹੈ।
ਇਹ ਸਾਈਡ 20 ਇੰਚ ਹੈ ਉਚਾਈ, ਹਾਈਟ, ਇਹ ਖੁੱਲ੍ਹਦੀ ਆ ਬਾਡੀ।
20 ਇੰਚ ਉਚਾਈ ਆ ਉਹਦੀ। ਹੂੰ ਹੂੰ, ਹੂੰ, ਸਮਝ ਗਿਆ ਮੈਂ ਤੁਹਾਡੀ ਗੱਲ।
ਅਸੀਂ ਇਹ 5.5 ਦੇ ਨਾਲ 20 ਇੱਧਰ ਜੋੜ ਲਓ, 20 ਇੱਧਰ ਜੋੜ ਲਓ, ਇਹ 7.5 ਵੀ ਚੌੜੀ ਹੋ ਸਕਦੀ,
ਉਹ ਵੀ ਚੌੜੀ ਹੋ ਸਕਦੀ, ਗੱਲ ਵੀ ਤੁਹਾਡੀ 16 ਆਨੇ ਆ,
ਮਤਲਬ ਵੀ ਖੁੱਲੀ ਕਰ ਦੇਣੀ ਆ ਜੀ, ਹਾਂ,
ਖੁੱਲ੍ਹ ਜਾਣੀ ਇਹ,
ਉਹ ਵੀ ਜੁਗਾੜ ਫਿੱਟ ਹੋ ਸਕਦਾ, ਗੱਲ ਤੁਹਾਡੀ 16
ਖੁੱਲੀ ਕਰ।
ਉਹ ਜੁਗਾੜ ਹੋਏ ਨਾ ਜੇ ਅਸੀਂ ਇਹ ਕਰਨਾ ਹੋਵੇ।
ਆਨੇ ਆ।
ਬਾਕੀ ਲੰਬਾਈ ਇਹਦੀ 10 ਫੁੱਟ ਹੈ, ਰੰਗ ਰੀਜਨਲ ਹੋਇਆ ਵਾ ਇਹ। ਜੋ ਕੁਛ ਡੈਂਟਿੰਗ ਪੇਂਟਿੰਗ, ਜੇ ਕੁਛ ਪੇਂਟਿੰਗ ਹੈ, ਲਿਖਾਣਾ ਹੈ ਕੁਛ ਖੰਡ,
ਹੂੰ।
ਉਹ ਮੈਂ ਆਪੇ ਕਰ ਦੇਣਾ ਜੀ ਕੋਈ
ਉਹ ਪੇਂਟਰ ਆਪਣਾ ਹੈਗਾ ਇਹ ਮੁੰਡਾ, ਇਹ ਕਲਾਕਾਰੀ ਪੂਰੀ ਕਰੂੰਗਾ।
ਆਹਾ, ਉਹ ਲੈ ਮੇਰਾ ਵੀਰ, ਇਹ ਵੀ ਆ, ਇਹ ਕਲਾਕਾਰੀ ਪੂਰੀ ਕਰੂਗਾ। ਗੱਲ ਤੁਹਾਡੀ ਠੀਕ ਆ, ਯਾਨੀ ਬੜੇ ਤੇ ਬੜਾ ਸਾਈਜ਼ 10 ਫੁੱਟ ਆ ਨਾ।
ਬੜੇ ਤੇ ਬੜਾ 10 ਫੁੱਟ ਹੈ, ਇਹ ਤੇ ਬੜਾ ਸਾਈਜ਼ ਹੁਣ ਹਾਲੇ ਆਇਆ ਨਹੀਂ ਹੈ, ਇਹਦੇ ਮਾ ਕੰਪਨੀ ਨੇ 10 ਹੀ ਕੱਢਿਆ ਏ।
ਹਾਂ, ਠੀਕ ਆ ਠੀਕ ਆ ਠੀਕ ਆ।
ਬੈਨੀਫਿਟ ਇਹੀ ਹੈ।
ਬਾਕੀ ਜੇ 10 ਤੇ ਬੜਾ ਬਣਵਾਉਣਾ ਹੈ, ਚੌੜਾ ਬਣਵਾਉਣਾ ਹੈ, ਫਿਰ ਉਹ ਆਪਣੀ ਤਿਆਰ ਹੋ ਜੂਗੀ,
ਉਹ ਤਾਂ ਫਿਰ ਤੁਸੀਂ ਕਰਦੇ ਹੀ ਆ ਤਿਆਰ, ਉਹ ਤਾਂ ਜਿੱਕਣ ਮਰਜ਼ੀ।
ਉਹ ਤਿਆਰ ਹੋ ਜੂਗੀ। ਫਿਰ ਜਿਹੜਾ ਸਾਈਜ਼ ਕਹੋਗੇ 14 ਫੁੱਟ, 12 ਫੁੱਟ, ਉਹ ਸਾਈਜ਼ ਤਿਆਰ ਹੋ।
ਹੂੰ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਉਹ ਜਿਹੜਾ ਡੱਬਾ ਜਿਹਾ ਸੀਗਾ, ਉਹ ਡੱਬੇ ਦਾ ਰੇਟ ਦੱਸਿਆ ਉਹਨੇ 25,000 ਰੁਪਈਆ। ਅਤੇ ਜਦੋਂ ਉਹਨੂੰ ਦੱਸਿਆ ਵੀ ਆਪਾਂ ਵੀ ਗੁਰੂ ਘਰ ਵਾਸਤੇ ਉਹ ਕਰਨਾ, ਤਾਂ ਉਹ ਕਹਿੰਦਾ ਵੀ ਅਸੀਂ 23,000 ਰੁਪਈਏ ਦਾ ਕੱਟਿਆ ਹੋਇਆ ਹੈ, ਵੀ 23,000 ਦਾ ਹੀ ਦੇ ਦਾਂਗੇ ਤੁਹਾਨੂੰ ਉਹ। ਉਹਦਾ ਸਾਈਜ਼ ਤੁਹਾਨੂੰ ਦੱਸਿਆ ਹੀ ਆਪਾਂ ਨੇ, 5.5 ਬਾਈ 10 ਫੁੱਟ ਹੈਗਾ। ਅਤੇ ਉਹਦੇ ਥੱਲੇ ਇੱਕ ਹਿੱਸਾ ਹੈ, ਉਹ ਹਿੱਸਾ ਜਾਣੀ ਕਿ ਮਤਲਬ ਕਹਿਣ ਦਾ ਭਾਵ ਉਹਨੇ ਉੱਪਰ ਛੱਤ ਪਾ ਕੇ ਥੋੜ੍ਹੀ ਜਿਹੀ ਕੁ ਫੁੱਲ ਬੂਟੀਆਂ ਜਿਹੀਆਂ ਲਾ ਕੇ ਬਈ ਉਹ ਕਹਿਣ ਤਾਂ ਵੀ ਬਗੈਰ ਹਿੱਸੇ ਤੋਂ ਔਰ ਟਾਇਰ ਤੋਂ ਵੀ ਉਹ ਤਾਂ ਅਸੀਂ ਵੀ ਲੈ ਕੇ ਆਉਣਾ, ਚਾਹੇ ਤੁਸੀਂ ਲਿਆਓ ਵੀ ਤੁਹਾਡੇ ਕੋਲ ਕਿਤੇ ਤੇ ਵੀ ਬਣਦਾ ਹੋਇਆ ਜੇ ਹੀਲਾ ਵੀ। ਉਹ ਤੋਂ ਬਗੈਰ ਉਹਨੇ 70,000 ਰੁਪਈਆ ਸ਼ੈਂਕੀ ਨੇ ਮੰਗਿਆ। ਕਿਉਂਕਿ ਮੈਂ ਹੁਣ ਅਸੀਂ ਘਰ ਆ ਗਏ ਅਤੇ ਸਵੇਰੇ ਦੁਬਾਰੇ ਰਾਤ ਹਨੇਰਾ ਹੋ ਗਿਆ ਸੀਗਾ, ਫਿਰ ਵੀਡੀਓ ਪ੍ਰੋਪਰ ਪੂਰੀ ਬਣੀ ਨਹੀਂ ਹੈਗੀ। ਪਰ ਮੈਂ ਕਿਹਾ ਵੀ ਚਲੋ ਇਨਫੋਰਮੇਸ਼ਨ ਜਿਹੜੀ ਹੈਗੀ ਹੈ। ਅਤੇ ਗੱਲ ਇੱਦਾਂ ਹੁੰਦੀ ਹੈ ਵੀ ਇੱਕ ਇਹਨਾਂ ਨੇ ਬਣਾਉਣਾ ਹੈ ਫੁੱਲ ਗੇਰਨੇ ਵਾਲਾ ਉਹ ਜਹਾਜ਼ ਆ, ਅਤੇ ਉਹਦਾ ਮੇਰੇ ਖਿਆਲ 'ਚ 35 ਤੋਂ 40,000 ਰੁਪਈਆ ਕੁਛ ਹੈਗਾ ਹੈ, ਜਿਹੜਾ ਕਿਸੇ ਵੀਰ ਨੇ ਕਿਹਾ ਵਾ ਡੌਨ ਬਾਬੇ ਨੂੰ ਵੀ ਬਣਾਵਾਂਗੇ ਇਹ। ਅਤੇ ਜਿਵੇਂ ਕਿ ਇਹਦਾ ਬਜਟ ਦਾ ਪਤਾ ਲੱਗਿਆ ਥੋੜ੍ਹੇ ਬਹੁਤੇ, ਚਲੋ ਮੈਂ ਕਰੂੰਗਾ ਕੋਸ਼ਿਸ਼ ਆਪਣੇ ਵੱਲ 'ਤੇ ਥੋੜ੍ਹੇ ਬਹੁਤੇ, ਪਰ ਚੱਲ ਜ਼ਰੂਰੀ ਨਹੀਂ ਵੀ ਅਸੀਂ ਇਸ ਬਾਰੇ ਕਰਨਾ ਉਹ ਵੀ। ਹੁਣ ਸਾਨੂੰ ਬਜਟ ਦਾ ADA ਦਾ ਪਤਾ ਲੱਗ ਗਿਆ ਵੀ, ਅਤੇ ਬਾਕੀ ਇੱਧਰ ਕਿਸੇ ਤੋਂ ਬਣਵਾ ਕੇ ਦੇਖਾਂਗੇ ਵੀ। ਚਲੋ ਉਹ ਡੱਬਾ ਕਹਿੰਦਾ ਮੇਰੇ 'ਤੇ ਡੱਬਾ ਲੈ ਕੇ ਜਾਣਾ, ਡੱਬਾ ਲੈ ਜਾਓ, ਮੇਰੇ 'ਤੇ ਸਾਰੀ ਉਹ ਬਣਵਾਉਣੀ ਹੈ, ਸਾਰੀ ਵੀ ਬਣਾ ਦੂੰਗਾ ਕਹਿੰਦਾ ਮੈਂ। ਉਹ ਪ੍ਰੋਸੀਜਰ ਹੁਣ ਚਲੋ ਬੈਠ ਕੇ ਡਿਸਕਸ਼ਨ ਕਰਾਂਗੇ ਦੋ ਚਾਰ ਬੰਦੇ ਅਸੀਂ ਇੱਥੇ ਵੀ ਕਿੱਦਾਂ ਕਰਨਾ। ਪਰ ਜਾਣੀ ਇੰਨਾ ਬਜਟ ਨਾ ਹੋਣ ਕਰਕੇ ਸ਼ਾਇਦ ਇਹ ਅਗਲੇ ਸਾਲ ਪਰ ਵੀ ਪੈ ਸਕਦਾ, ਜ਼ਰੂਰੀ ਨਹੀਂ ਹੈਗਾ ਗੱਲ। ਅਤੇ ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਫੁੱਲਾਂ ਵਾਲਾ ਜਹਾਜ਼ ਹੈ ਉਹ ਤਾਂ ਬਣਾ ਹੀ ਲੈਣਾ, ਉਹਦੇ ਵਾਸਤੇ ਤਾਂ ਕਿਸੇ ਨੇ ਹੈਲਪ ਦੀ ਗੱਲ ਕੀਤੀ ਹੋਈ ਹੈ, ਧੰਨਵਾਦ ਆ ਉਹਦਾ। I don't, ਮੈਨੂੰ ਵੈਸੇ ਪਤਾ ਨਹੀਂ ਹੈਗਾ ਵੀ ਉਹ ਕੌਣ ਆ, ਉਹਨਾਂ ਨੂੰ ਇਹ ਪਤਾ ਮੁੰਡਿਆਂ ਨੂੰ। ਇੱਕ ਜੱਗਾ ਹੋ ਗਿਆ, ਇੱਕ ਡੌਨ ਬਾਬਾ ਹੋ ਗਿਆ, ਵੀ ਉਹ ਦੇਖ ਕੇ ਉਹਨਾਂ ਨੂੰ ਪਤਾ ਵੀ ਕਿਹੜੇ ਨੂੰ। ਚੁੱਪ ਪੁੱਤ, ਚੁੱਪ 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 ਚੁੱਪ। ਚਲੋ ਬਾਲ ਖੇਡਦਾ ਵੀਰ ਉਹਦੇ ਨਾਲ। ਛੋਟੀ ਜਿਹੀ ਕਹਿੰਦੀ ਵੀ ਬਾਲ ਖੇਡਣਾ, ਹੈਂ ਖੇਡਣਾ ਬਾਲ ਖੇਲੂੰਗਾ, ਖੇਡਦਾ ਖੇਡਦਾ। ਅਤੇ ਇਹ ਸਾਰਾ ਕੁਛ ਜਿਹੜਾ ਪਲਾਨ ਹੈਗਾ ਜਿਹੜਾ ਅੱਗੇ ਤੈਅ ਕਰਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ ਅੱਗੇ। ਚਲੋ ਬਾਬਾ ਨਾਨਕ ਮਿਹਰ ਕਰੂਗਾ ਤਾਂ ਸਭ ਕੁਛ ਹੋ ਜਾਣਾ ਹੌਲੀ ਹੌਲੀ ਆਪੇ ਸੈੱਟ। ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।